ਜੇ ਸਰਦੀਆਂ 'ਚ ਖਾ ਖਾ ਕੇ ਹੋ ਗਏ ਹੋ ਜੀ, ਜੇ ਸਰਦੀਆਂ 'ਚ ਜ਼ਿਆਦਾ ਖਾ ਖਾ ਕੇ ਹੋ ਗਏ ਹੋ ਮੋਟੇ, ਤੇ ਅੱਜ ਤੁਹਾਨੂੰ ਕਰ ਦਿੰਨੇ ਆ ਜੀ ਪਤਲੇ। ਤੇ ਉਹਦੇ ਲਈ ਤੁਹਾਨੂੰ ਕੀ ਚਾਹੀਦਾ? ਉਹਦੇ ਲਈ ਚਾਹੀਦਾ ਜੀ ਤੁਹਾਨੂੰ ਫਰੈਸ਼ ਪੁਦੀਨਾ। ਤੇ ਦੋਸਤੋ, ਬਹੁਤ ਸਾਰਾ ਪੁਦੀਨਾ ਲੱਗਿਆ ਹੋਇਆ ਸੀ ਤੇ ਆਪਾਂ ਹਰ ਗਰਮੀ ਇਦਾਂ ਹੀ ਕਰਦੇ ਹੁੰਨੇ ਆ, ਤੇ ਅੱਜ ਤੁਹਾਨੂੰ ਵੀ ਦਿਖਾਉਂਦੇ ਆ ਵੀ ਆਪਾਂ ਇਹਦੀ ਕਿਹੜੀ ਚੀਜ਼ ਬਣਾਉਣ ਲੱਗੇ ਆ ਜਿਹਦੇ ਨਾਲ ਤੁਹਾਡਾ ਭਾਰ ਵੀ ਦਿਨਾਂ 'ਚ ਘਟ ਜੂਗਾ। ਤੇ ਹਾਂਜੀ, ਸਰਦੀਆਂ ਦਾ ਵਧਿਆ ਹੋਇਆ weight ਕਿਵੇਂ ਘਟਾਉਣਾ ਦੋਸਤੋ, ਉਹ ਬਾਅਦ ਦੇ ਵਿੱਚ ਦੱਸਾਂਗੇ। ਪਹਿਲਾਂ ਆਪਾਂ ਉਹਨਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਜੀ। ਸਭ ਤੋਂ ਪਹਿਲਾਂ ਨਾ ਜੀ ਗੁਰਪ੍ਰੀਤ ਸਿੰਘ ਕਮਲਪੁਰਾ ਤੋਂ, ਸੁਖਚੈਨ ਸਿੰਘ ਜੀਰਾ ਤੋਂ, ਸੁਰਜੀਤ ਸਿੰਘ ਫਗਵਾੜਾ ਤੋਂ, ਗੁਰਪਿੰਦਰ ਸਿੰਘ ਰਤੀਆ ਤੋਂ ਤੇ ਜਰਨੈਲ ਸਿੰਘ ਚੰਡੀਗੜ੍ਹ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ, ਜਿਹੜਾ ਆਪਾਂ ਫਰੈਸ਼ ਪੁਦੀਨਾ ਤੋੜ ਕੇ ਲਿਆਏ ਸੀ, ਪਹਿਲਾਂ ਆਪਾਂ ਨੂੰ ਇਹੀ ਚਾਹੀਦਾ ਹੈਗਾ। ਇਹਦੇ ਆਪਾਂ ਜਿਹੜੇ ਕਿ ਪੱਤੇ ਪੱਤੇ ਜਿਹੜੇ ਤੋੜ ਲਾਂਗੇ ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ।
ਠੀਕ।
ਹਾਂਜੀ, ਤੇ ਹੁਣ ਆਪਾਂ ਪੱਤੇ ਇੱਕ ਵਾਰੀ ਤੋੜ ਲਈਏ। ਤੇ ਹੁਣ ਆਪਾਂ ਇਹ ਜਿਹੜੇ ਕਿ ਇਕੱਲੇ ਤਾਂ ਗ੍ਰਾਈਂਡ ਹੋਣੇ ਨਹੀਂ, ਇਹਦੇ ਵਾਸਤੇ ਆਪਾਂ ਇਹਦੇ 'ਚ ਥੋੜਾ ਜਿਹਾ ਪਾਣੀ ਪਾ ਲੈਂਦੇ ਹਾਂ ਤਾਂ ਜੋ ਇਹਦਾ ਵਧੀਆ ਪੇਸਟ ਬਣ ਜੇ।
ਅੱਛਾ।
ਹਾਂਜੀ, ਹੁਣ ਆਪਾਂ ਕੀ ਕਰਨੀ, ਹੁਣ ਆਪਾਂ ਇੱਕ ਕੜਾਹੀ ਲੈ ਲੈਣੀ ਆ ਤੇ ਇਸ ਕੜਾਹੀ ਦੇ ਵਿੱਚ ਆਪਾਂ ਇੱਕ ਕੱਪ ਆ ਜਿਹੜਾ ਕਿ ਪਾਣੀ ਦਾ ਪਾਵਾਂਗੇ। ਤੁਸੀਂ ਜਿੰਨਾ ਕਿ ਇਹ ਚੀਜ਼ ਬਣਾਉਣੀ ਆ ਓਨੇ ਕੁ ਤੁਸੀਂ ਉਸੇ ਹਿਸਾਬ ਨਾਲ ਜਿਹੜਾ ਕਿ ਪਾਣੀ ਪਾ ਸਕਦੇ ਹੋ।
ਠੀਕ।
ਆਪਾਂ ਇਹ ਵੀ ਅੱਧਾ ਕੁ ਲੀਟਰ ਆ ਜਿਹੜਾ ਪਾਣੀ ਪਾ ਲਿਆ ਜੀ।
ਹੂੰ ਹੂੰ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਧਾਗੇ ਵਾਲੀ ਮਿਸ਼ਰੀ। ਤੇ ਤੁਹਾਨੂੰ ਪਤਾ ਹੀ ਹੈ ਵੀ ਪੁਦੀਨਾ ਜਿਹੜਾ ਕਿ ਆਪਣਾ weight loss ਦੇ ਵਿੱਚ ਬਹੁਤ ਹੈਲਪ ਕਰਦਾ ਹੈਗਾ, ਤੇ ਇਹ ਵਾਲੀ ਡਰਿੰਕ ਤੁਸੀਂ ਸਾਰਾ ਪਰਿਵਾਰ ਹੀ ਬਣਾ ਕੇ ਪੀ ਸਕਦੇ ਹੋ।
ਠੀਕ।
ਤੇ ਜਿੰਨਾ ਕੁ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਹੋ ਓਨਾ ਕੁ ਪਾ ਸਕਦੇ ਹੋ। ਜੇ ਤੁਸੀਂ ਮਿਸ਼ਰੀ ਘੱਟ ਪਾਉਣੀ ਆ, ਘੱਟ ਵੀ ਪਾ ਸਕਦੇ ਹੋ।
ਠੀਕ ਆ।
ਹਾਂਜੀ, ਤੇ ਜਿਹੜੀ ਇਹ ਆਪਾਂ ਇਹ ਡਰਿੰਕ ਬਣਾ ਕੇ ਰੱਖਾਂਗੇ, ਇਹ ਤੁਸੀਂ ਜਿਹੜਾ ਕਿ ਸਟੋਰ ਕਰਕੇ ਵੀ ਰੱਖ ਸਕਦੇ ਹੋ। ਠੀਕ ਹੈ ਜੀ।
ਠੀਕ ਆ, ਠੀਕ ਆ ਜੀ।
ਤੇ ਹੁਣ ਆਪਾਂ ਇੱਕ ਵਾਰੀ ਮਿਸ਼ਰੀ ਨੂੰ ਜਿਹੜਾ ਕਿ ਖੁਰਨ ਦਿੰਨੇ ਆ। ਹਾਂਜੀ, ਮਿਸ਼ਰੀ ਆਪਣੀ ਜਿਹੜੀ ਖੁਰ ਚੁੱਕੀ ਆ ਚੰਗੀ ਤਰ੍ਹਾਂ। ਤੇ ਜਿਵੇਂ ਦੋਸਤੋ ਤੁਸੀਂ ਜਿਵੇਂ ਢਾਈ ਸੌ ਗ੍ਰਾਮ ਲਿਆ ਹੈਗਾ ਪੁਦੀਨਾ, ਤਾਂ ਤੁਸੀਂ ਜਿਹੜਾ ਕਿ ਤਿੰਨ ਸੌ ਜਾਂ ਸਾਢੇ ਤਿੰਨ ਸੌ ਗ੍ਰਾਮ ਤੱਕ ਮਿਸ਼ਰੀ ਲੈ ਸਕਦੇ ਹੋ।
ਹੂੰ ਹੂੰ। ਹੂੰ ਹੂੰ। ਠੀਕ ਆ।
ਹਾਂਜੀ, ਤੇ ਹੁਣ ਮਿਸ਼ਰੀ ਆਪਣੀ ਚੰਗੀ ਤਰ੍ਹਾਂ ਖੁਰ ਗਈ ਆ, ਉਬਾਲੇ ਖਾਣ ਲੱਗ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪੁਦੀਨੇ ਵਾਲਾ ਪੇਸਟ। ਠੀਕ ਹੈ ਜੀ।
ਹੂੰ ਹੂੰ।
ਤੇ ਹੁਣ ਆਪਾਂ ਇਹਨੂੰ ਹੋਰ ਆ ਜਿਹੜਾ ਕਿ ਪਕਾਵਾਂਗੇ।
ਹਾਂਜੀ।
ਹਾਂਜੀ, ਹੁਣ ਆਪਾਂ ਕੀ ਕਰਾਂਗੇ, ਕਾਫੀ ਟਾਈਮ ਆਪਾਂ ਉਬਾਲ ਲਿਆ ਦੋਸਤੋ, ਇਹਦੇ 'ਚ ਆਪਾਂ ਕੋਈ ਵੀ ਕਲਰ ਨਹੀਂ ਪਾਇਆ। ਜੇ ਤੁਸੀਂ ਜ਼ਿਆਦਾ ਲੁੱਕ ਵਧੀਆ ਦੇਣਾ ਚਾਹੁੰਦੇ ਹੋ, ਤੁਹਾਨੂੰ ਅੱਜ ਕੱਲ੍ਹ ਕੀ ਹੁੰਦਾ ਆਪਾਂ ਕਲਰ ਵੇਖ ਕੇ ਜ਼ਿਆਦਾ ਚੀਜ਼ਾਂ ਖਰੀਦਦੇ ਹਾਂ, ਤਾਂ ਤੁਸੀਂ ਇਹ 'ਚ ਗ੍ਰੀਨ ਕਲਰ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਪੁਣ ਲੈਣਾ।
ਠੀਕ ਠੀਕ।
ਲਓ ਜੀ, ਹੁਣ ਆਪਾਂ ਇਹਨੂੰ ਛਾਣ ਲਿਆ।
ਹਾਂਜੀ।
ਹਾਂਜੀ, ਇਹਦੇ ਨੂੰ ਆਪਾਂ ਕੀ ਮੋਟੀ ਛਾਨਣੀ ਦੇ ਨਾਲ ਹੀ ਛਾਣਨਾ ਤਾਂ ਜੋ ਜਿਹੜਾ ਮੋਟਾ ਮੋਟਾ ਪੁਦੀਨਾ ਬਸ ਉਹੀ ਆਪਣਾ ਰਵੇ, ਜਿਹੜਾ ਸਾਰਾ ਅਸਰ ਆਪਣਾ ਇਸ ਪਾਣੀ ਦੇ ਵਿੱਚ ਜਾ ਵੜੇ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਲੈਣੇ ਜੀ ਕੁਛ ਕੁ ਮਸਾਲੇ, ਜਿੱਥੇ ਕਿ ਆਪਾਂ ਲਿਆ ਜੀ ਆਮਚੂਰ ਪਾਊਡਰ ਤੇ ਇੱਧਰ ਲਿਆ ਜੀ ਜੀਰਾ ਪਾਊਡਰ।
ਠੀਕ ਆ।
ਠੀਕ ਹੈ ਜੀ।
ਠੀਕ ਆ, ਠੀਕ ਆ।
ਇਹ ਆਪਾਂ ਅੱਧਾ ਅੱਧਾ ਚਮਚ ਜਾਂ ਇੱਕ ਇੱਕ ਚਮਚ ਤੁਸੀਂ ਲੈ ਲੈਣਾ, ਜਿੰਨਾ ਕੁ ਤੁਸੀਂ ਪਾਣੀ ਬਣਾਓਗੇ ਉਸ ਹਿਸਾਬ ਦੇ ਨਾਲ।
ਠੀਕ ਆ।
ਤੇ ਹੁਣ ਆਪਾਂ ਲਿਆ ਜੀ ਇੱਥੇ ਕਾਲਾ ਨਮਕ ਤੇ ਕਾਲੀ ਮਿਰਚ ਪਾਊਡਰ।
ਠੀਕ ਆ।
ਹਾਂਜੀ, ਇਹ ਵੀ ਆਪਾਂ ਥੋੜਾ ਥੋੜਾ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਪਾਵਾਂਗੇ ਜੀ ਸਫੇਦ ਨਮਕ, ਜਿਹੜਾ ਕਿ ਆਪਾਂ ਸੇਦਾ ਨਮਕ ਲਿਆ ਹੋਇਆ ਇਹਦੇ ਵਿੱਚ।
ਠੀਕ ਆ, ਠੀਕ ਆ,
ਇਹਨੂੰ ਆਪਾਂ ਕਰ ਲੈਂਦੇ ਆ ਜੀ ਮਿਕਸ। ਇਹਨਾਂ ਦੇ ਨਾਲ ਦੋਸਤੋ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਤੁਹਾਡੇ weight loss ਦੇ ਵਿੱਚ ਵੀ ਬਹੁਤ ਮਦਦ ਕਰਨਗੇ। ਤੇ ਨਾਲੇ ਤੁਸੀਂ ਸਾਰੇ ਹੀ ਹੁਣ ਗਰਮੀਆਂ ਗਰਮੀਆਂ ਸਾਰਾ ਪਰਿਵਾਰ ਜਿਹੜਾ ਕਿ ਇਹਨੂੰ ਬਣਾ ਕੇ ਪੀ ਸਕਦੇ ਹੋ। ਤੇ ਹੁਣ ਆਪਾਂ ਲਿਆ ਜੀ ਨਿੰਬੂ ਦਾ ਰਸ, ਜਿਹੜੇ ਕਿ ਆਪਣੇ ਨਿੰਬੂ ਹੁੰਦੇ ਆ ਉਹਨਾਂ ਨੂੰ ਆਪਣਾ ਰਸ ਕੱਢ ਲਿਆ ਸੀ। ਇੰਨਾ ਕਿ ਤੁਸੀਂ ਇਹਦੇ ਵਿੱਚ ਲੈਮਨ ਜੂਸ ਪਾ ਦੇਣਾ,
ਠੀਕ ਆ।
ਜਿਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਹਾਂਜੀ, ਇਹ ਪੁਦੀਨੇ ਵਾਲਾ ਮਿਸ਼ਰਣ ਬਣ ਕੇ ਸਾਰਾ ਹੋ ਗਿਆ ਜੀ ਤਿਆਰ। ਬਹੁਤ ਹੀ ਵਧੀਆ ਡਰਿੰਕ ਤੁਸੀਂ ਬਾਜ਼ਾਰਾਂ ਚੋਂ ਲੈਣ ਜਾਂਦੇ ਹੋ ਤਾਂ ਤੁਸੀਂ ਘਰੇ ਹੀ ਇਹਨੂੰ ਇੰਜੋਏ ਕਰ ਸਕਦੇ ਹੋ।
ਦੋਸਤੋ, ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਤੁਸੀਂ ਬਾਜ਼ਾਰ ਵਾਲੀ ਕੋਈ ਵੀ ਚੀਜ਼ ਨਹੀਂ ਲਿਆ ਕੇ ਖਾਂਦੇ ਜਿਹੜੀ ਗਰਮੀਆਂ ਦੇ ਵਿੱਚ ਆਪਾਂ ਪੀਂਦੇ ਹਾਂ ਡਰਿੰਕਸ ਵਗੈਰਾ।
ਹਾਂਜੀ, ਤੇ ਜਿਹੜੀਆਂ ਵੀ ਡਰਿੰਕ ਆਪਾਂ ਗਰਮੀਆਂ ਦੇ ਵਿੱਚ ਘੋਲ ਘੋਲ ਕੇ ਪੀਂਦੇ ਹੈਗੇ ਆ ਮਿੱਠੇ ਵਾਲੀਆਂ, ਤਾਂ ਤੁਸੀਂ ਘਰੇ ਪੁਦੀਨੇ ਵਾਲੀ ਬਣਾਓ। ਜਿਵੇਂ ਆਪਾਂ ਹੁਣ ਆਈਸ ਪਾ ਲਈ ਆ ਜੀ, ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਜਿਹੜਾ ਕਿ ਪਾ ਲਾਂਗੇ ਜੀ ਪੁਦੀਨੇ ਵਾਲਾ ਜਿਹੜਾ ਆਪਾਂ ਸਾਰਾ ਬਣਾਇਆ ਹੈਗਾ ਪਾਣੀ। ਤੇ ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਸਿੰਪਲ ਪਾਣੀ।
ਠੀਕ ਆ। ਦੋਸਤੋ, ਪੰਜ ਛੇ ਲੀਟਰ ਬਣਾ ਕੇ ਰੱਖਿਆ ਹੋਵੇ ਘਰੇ ਤੁਸੀਂ ਤੇ ਤੁਹਾਨੂੰ ਪੰਦਰਾਂ ਵੀਹ ਦਿਨ ਨਹੀਂ ਮੁੱਕਦਾ ਇਹ।
ਹਾਂਜੀ, ਤੇ ਆਹ ਹੁਣ ਆਪਣੀ ਪੁਦੀਨੇ ਵਾਲੀ ਡਰਿੰਕ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਆ। ਤੇ ਅਸੀਂ ਪਹਿਲਾਂ ਵੀ ਇਹੀ ਬਣਾਉਂਦੇ ਹੁੰਦੇ ਆ ਗਰਮੀਆਂ ਗਰਮੀਆਂ। ਬਹੁਤ ਹੀ ਟੇਸਟੀ ਬਣੀ ਆ ਦੋਸਤੋ, ਤੇ ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਗਰਮੀਆਂ ਹੁਣ ਆ ਗਈਆਂ ਤੇ ਇਹ ਇੰਜੋਏ ਕਰੋ ਜੀ ਡਰਿੰਕ ਬਣਾ ਕੇ। ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।